sidhu moose wala ਦੇ ਮਾਤਾ ਜੀ ਦਾ ਪੁਤਲਾ ਸਾੜਿਆ ਗਿਆ। ਹਾਂਜੀ ਦੋਸਤੋ, ਕ੍ਰਿਸਚੀਅਨ ਕਮਿਊਨਿਟੀ ਦੇ ਕੁਝ ਕੁ ਲੋਕ ਭਾਨੇ ਸਿੱਧੂ ਦਾ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਵਿਰੋਧ ਕਰਦੇ ਆ ਰਹੇ ਸੀ। ਉਹਨਾਂ ਨੂੰ ਭਾਨੇ ਸਿੱਧੂ ਦੇ ਕੁਝ ਕੁ ਬਿਆਨਾਂ ਤੇ ਇਤਰਾਜ਼ ਸੀਗਾ ਵੀ ਭਾਨੇ ਸਿੱਧੂ ਨੇ ਸਾਡੇ ਧਰਮ ਦੇ ਖਿਲਾਫ ਬੋਲਿਆ, ਪਰ ਭਾਨਾ ਸਿੱਧੂ ਧਰਮ ਦੇ ਖਿਲਾਫ ਨਹੀਂ, ਪਖੰਡ ਦੇ ਖਿਲਾਫ ਬੋਲਿਆ ਸੀਗਾ। ਇਹਨਾਂ ਅੰਨੇ ਭਗਤਾਂ ਨੂੰ ਸਮਝਾਉਣਾ ਬੜਾ ਹੀ ਔਖਾ ਗਾ। ਤੇ ਫਿਰ ਇਹਨਾਂ ਨੇ ਭਾਨੇ ਸਿੱਧੂ ਦੇ ਪੁਤਲੇ ਸਾੜਨੇ ਸ਼ੁਰੂ ਕਰ ਦਿੱਤੇ ਤੇ ਵਿੱਚ ਹੀ ਇਹਨਾਂ ਅੰਨੇ ਭਗਤਾਂ ਨੇ ਮਾਤਾ ਚਰਨ ਕੌਰ ਜੀ ਦੀ ਬੁੱਤ ਤੇ ਫੋਟੋ ਲਾ ਕੇ ਉਹਨਾਂ ਨੂੰ ਵੀ ਸਾੜਿਆ। ਦੇਖੋ ਇਹਨਾਂ ਦੀ ਅਕਲ, ਇਹ ਲੋਕਾਂ ਦੀ ਮਾਨਸਿਕਤਾ ਕਿੰਨੀ ਖਰਾਬ ਆ ਗਈ। ਤੁਹਾਡਾ ਧਰਮ ਇਹ ਕਹਿੰਦਾ ਵੀ ਆਹ ਚੀਜ਼ਾਂ ਕਰੋ ਤੇ ਇਹ ਤੋਂ ਬਾਅਦ ਇਹ ਵੀਡੀਓਜ਼ ਪਾ ਕੇ ਮਾਫੀਆ ਮੰਗ ਰਹੇ ਨੇ ਵੀ ਅਸੀਂ ਸਿੱਧੂ ਦੀ ਮਾਤਾ ਦੀ ਫੋਟੋ ਨਹੀਂ ਲਾਉਣੀ ਸੀਗੀ, ਉਹ ਤਾਂ ਸਾਡੇ ਰਿਸਪੈਕਟਡ ਮਾਤਾ ਜੀ ਨੇਗੇ, ਅਸੀਂ ਤਾਂ ਕਿਸੇ ਹੋਰ ਦੀ ਮਾਤਾ ਦੀ ਫੋਟੋ ਲਾਉਣੀ ਸੀਗੀ, ਵੀ ਇਹ ਸਾਡਾ ਪਲਾਨ ਸੀ। ਜਦ ਇਹ ਸਾਨੂੰ ਪਤਾ ਲੱਗਿਆ ਵੀ ਸਿੱਧੂ ਦੇ ਮਾਤਾ ਨੇ, ਅਸੀਂ ਫੋਟੋ ਨੂੰ ਉਤਾਰ ਲਿਆ। ਹਾਲੇ ਦੋਸਤੋ ਸਫਾਈਆਂ ਦੇ ਰਹੇ ਨੇ, ਹੋ ਸਕਦਾ ਹੈ ਕਿ ਤੁਹਾਡੇ ਭਾਨੇ ਸਿੱਧੂ ਨਾਲ ਗਿਲੇ ਸ਼ਿਕਵੇ ਹੋਣ, ਤੁਹਾਡਾ ਮਾਮਲਾ ਸਿਰਫ ਉਸ ਨਾਲ ਸੀ। sidhu moose wala ਦੇ ਮਾਤਾ ਦੀ ਜਗ੍ਹਾ ਜੇਕਰ ਬਾਈ ਭਾਨੇ ਸਿੱਧੂ ਦੀ ਮਾਤਾ ਹੁੰਦੇ ਫਿਰ ਵੀ ਇਹਨਾਂ ਦਾ ਕੋਈ ਹੱਕ ਹੀ ਨਹੀਂ ਸੀ ਵੀ ਉਹਨਾਂ ਦੀ ਫੋਟੋ ਨੂੰ ਸਾੜਿਆ ਜਾਵੇ। ਭਾਨੇ ਸਿੱਧੂ ਦੀ ਮਾਤਾ ਜਾਂ ਸਿੱਧੂ ਦੀ ਮਾਤਾ, ਇਹਨਾਂ ਨੇ ਕਦੇ ਇਹੋ ਜਿਹੇ ਬਿਆਨ ਦਿੱਤੇ ਜਿਹੜਾ ਤੁਸੀਂ ਇੰਨੀਆਂ ਘਟੀਆ ਸ਼ਰਮਨਾਕ ਹਰਕਤਾਂ ਤੇ ਉਤਰ ਆਏ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਕਿਸੇ ਵੀ ਧਰਮ ਦੇ ਖਿਲਾਫ ਕੋਈ ਵੀਡੀਓ ਨਹੀਂ ਪਾਉਂਦੀ। ਮੈਂ ਪੰਜਾਬ ਸਰਕਾਰ ਅੱਗੇ ਬੇਨਤੀ ਕਰਦਾ ਕਿ ਜਿਨ੍ਹਾਂ ਨੇ ਮਾਤਾ ਚਰਨ ਕੌਰ ਦੀ ਫੋਟੋ ਲਾਈ, ਇਹਨਾਂ ਕੰਜਰਾਂ ਤੇ ਬਣਦੀ ਕਾਰਵਾਈ ਕਰੋ।